ਚੜ੍ਹ ਕੇ ਪੂੜੀਆਂ ਦੇ ਸੱਪ ਬਣ ਕੇ, ਨੀ ਮੈਂ ਅੜਬ ਜਿਹੀ ਮੁਟਿਆਰ, ਮੇਰੇ ਕੁੰਡਲਾਂ ਵਾਲੇ ਵਾਲ, ਕੁੜਤੀ ਪਾਈ ਆ ਸ਼ਨੀਲ ਦੀ। ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ, ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ, ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ।
ਹਰ ਫੀਲਡ 'ਚ ਕੁੜੀਆਂ ਅੱਗੇ ਨੇ ਤੇ ਜ਼ਿੰਮੇਵਾਰੀਆਂ ਤੋਂ ਸਰਕਾਰ ਕਦੇ ਪਿੱਛੇ ਨਹੀਂ ਹਟਦੀ। ਪਹਿਲੀ ਸਰਕਾਰ ਹੈ ਜਿਹਨੇ ਜੈਂਡਰ ਬਾਇਸਡ ਹੋ ਕੇ ਕਦੇ ਫੈਸਲਾ ਨਹੀਂ ਲਿਆ, ਜਿਹਨੇ ਸਿਰਫ ਕਾਬਲੀਅਤ ਦੇਖ ਕੇ ਫੈਸਲਾ ਲਿਆ ਹੈ। ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਹੈ, ਉਹਨੂੰ ਇਕੁਅਲ ਓਪਰਚੁਨਿਟੀ ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ, ਲੋਕਾਂ ਨੂੰ ਸਰਵ ਕਰੋ। ਜੇ ਤੁਹਾਡੇ 'ਚ ਕੈਪੇਬਿਲਿਟੀ ਹੈਗੀ ਹੈ ਤੇ ਲੋਕਾਂ ਨੂੰ ਪ੍ਰੂਵ ਕਰੋ। ਤੁਸੀਂ ਦੇਖਿਆ ਹੋਗਾ ਪਿੱਛੇ ਹਰ ਫੀਲਡ 'ਚ ਜਿਹੜੀਆਂ ਕੁੜੀਆਂ ਨੇ ਮੱਲਾਂ ਮਾਰੀਆਂ, ਸਾਡੇ ਘਰ ਗਵਰਨਮੈਂਟ ਸਕੂਲਸ ਦੇ ਬੱਚੇ ਆਏ, ਉਹ ਬੱਚਿਆਂ ਨੇ ਆਈਆਈਟੀ ਵਰਗੇ, ਨੀਟ ਵਰਗੇ
ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਬੰਬਲ ਵੱਟੇ ਜਦੋਂ ਖੇਸ ਤੇ, ਬੰਬਲ ਵੱਟੇ ਜਦੋਂ ਖੇਸ ਤੇ, ਪੂਰੀਆਂ ਰੀਝਾਂ ਲਾ ਕੇ ਨੀ ਕੱਢਿਆ ਰੁਮਾਲ ਵੀਰ ਦਾ, ਸੋਹਣੀ ਬੂਟੀ ਪਾ ਕੇ ਨੀ ਕੱਢਿਆ ਰੁਮਾਲ ਵੀਰ ਦਾ, ਸੋਹਣੀ ਬੂਟੀ ਪਾ ਕੇ ਨੀ ਕੱਢਿਆ ਰੁਮਾਲ ਵੀਰ ਦਾ, ਸੋਹਣੀ ਬੂਟੀ ਪਾ ਕੇ ਨੀ ਕੱਢਿਆ ਰੁਮਾਲ ਵੀਰ ਦਾ। ਵਿੱਚ ਗਿੱਧੇ ਦੇ ਆਈਆਂ ਕੁੜੀਆਂ ਆਈਆਂ ਬਣ ਭੰਡਾਰਾ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ। ਰਾਈ
ਮੇਲਾ ਧੀਆਂ ਦਾ ਗਵਰਨਮੈਂਟ ਕਾਲਜ ਫਾਰ ਗਰਲਜ਼ ਵਿਖੇ ਮਨਾਇਆ ਸੀ। ਇਹਨਾਂ ਦੇ ਮੁੱਖ ਮਹਿਮਾਨ Mrs Bhagwant Mann C, First Lady of the Punjab। ਤਾਂ ਇਹਨਾਂ ਨੇ ਜਿਹੜਾ ਸਾਡਾ ਸੱਦਾ ਹੈ, ਆਪਣੇ ਰੁਝੇਵੇਂ ਭਰੇ ਸਮਿਆਂ ਤੋਂ ਸਾਡਾ ਜਿਹੜਾ ਸੱਦਾ ਉਹਨੂੰ ਮੰਨਿਆ ਤੇ ਆਪਣੇ ਰੁਝੇਵੇਂ ਭਰੇ ਸਮਿਆਂ ਚੋਂ ਸਮਾਂ ਕੱਢ ਕੇ ਸਾਨੂੰ ਨਵਾਜਿਆ। ਸਾਡਾ ਜਿਹੜੇ ਪੈਰ ਅੱਜ ਧਰਤੀ ਤੇ ਨਹੀਂ ਲੱਗ ਰਹੇ, ਅਸੀਂ ਅਸਮਾਨੀ ਉਡਾਰੀ ਮਾਰ ਰਹੇ।
ਸਾਰੀ ਕਾਣੀ ਫੁਲਕਾਰੀ ਸ਼ੀਸ਼ਿਆਂ ਵਾਲੀ, ਕਾਣੀ ਫੁਲਕਾਰੀ ਸ਼ੀਸ਼ਿਆਂ ਵਾਲੀ।
ਕਈ ਕੁਲਾਂ ਪੜ੍ਹ ਜਾਂਦੀਆਂ ਨੇ। ਜੇ ਇੱਕ ਧੀ ਪੜ੍ਹ ਜੇ, ਉਹਦਾ ਕੋਈ ਬੱਚਾ ਅਨਪੜ੍ਹ ਨਹੀਂ ਰਹਿ ਸਕਦਾ। ਹਰ ਬੱਚਾ ਉਹਦਾ ਐਜੂਕੇਟਿਡ ਹੋਊਗਾ, ਵੈਲ ਸਪੋਕਨ ਹੋਊਗਾ, ਉਹਨੂੰ ਦੁਨੀਆ ਦੇ ਮੋਰਲ ਵੈਲਿਊਜ਼ ਦਾ ਪਤਾ ਹੋਊਗਾ। ਸੋ ਇੱਕ ਕੁੜੀ ਦੀ ਐਜੂਕੇਸ਼ਨ ਹੈ ਜਿਹੜੀ, ਉਹ ਬਹੁਤ ਫਰਕ ਪਾਉਂਦੀ ਹੈ ਸਮਾਜ 'ਚ। ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਹਾਂ। ਸਾਡਾ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ, ਤੁਸੀਂ ਤਾਂ ਮੇਰੀਆਂ ਛੋਟੀਆਂ ਛੋਟੀਆਂ ਭੈਣਾਂ ਵਰਗੀਆਂ ਹੋ, ਕਿ ਅਸੀਂ ਤੁਹਾਡੇ ਵਿੱਚ ਹੀ ਰਹੀਏ। ਤੇ ਅੱਜ ਮੈਂ ਮੈਮ ਨਾਲ ਗੱਲ ਕਰਦੀ ਸੀਗੀ, ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਹਾਡੀ ਐਨਰਜੀ ਦੇਖਦੇ ਹਾਂ, ਤੁਹਾਡੇ ਇੰਨੀਆਂ ਵਧੀਆ ਪਰਫਾਰਮੈਂਸਸ ਦੇਖਦੇ ਹਾਂ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਪੰਜਾਬ ਦੇ ਬੱਚੇ ਨੇ।
ਜਾ ਰਹੇ sweet memories to be cherished in the coming times.
ਕੁੜੀਆਂ ਦੀ ਸਪੈਸ਼ਲੀ ਕਿਸੇ ਵੀ ਫੀਲਡ 'ਚ ਕੁੜੀਆਂ ਪਿੱਛੇ ਨਹੀਂ ਹੈਗੀਆਂ। ਹਰ ਫੀਲਡ 'ਚ ਕੁੜੀਆਂ ਨੇ ਆਪਦਾ ਮੁਕਾਮ ਹੈ ਜਿਹੜਾ ਉਹ ਹਾਸਿਲ ਕੀਤਾ ਹੈ, ਚਾਹੇ ਉਹ ਪੜ੍ਹਾਈ ਲਿਖਾਈ ਦਾ ਹੋਵੇ, ਚਾਹੇ ਕੋਈ ਸਪੋਰਟਸ 'ਚ ਐਕਟੀਵਿਟੀ ਪਰਫਾਰਮ ਕਰਕੇ ਹੋਵੇ, ਚਾਹੇ ਸਿੰਗਿੰਗ 'ਚ ਹੋਵੇ, ਕੋਈ ਵੀ ਫੀਲਡ ਲਾ ਲਓ, ਸਪੈਸ਼ਲੀ ਪੋਲਿਟਿਕਸ ਲਾ ਲਓ, ਹਰ ਫੀਲਡ 'ਚ ਕੁੜੀਆਂ ਅੱਜ ਕੱਲ੍ਹ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਮੈਨੂੰ ਲੱਗਦਾ ਹੈ ਮੱਲਾਂ ਵੀ ਮਾਰ ਰਹੀਆਂ ਨੇ, ਆਪਦਾ ਨਾਮ ਵੀ, ਆਪਣੇ ਮਾਂ ਪਿਓ ਦਾ ਨਾਮ ਵੀ ਰੋਸ਼ਨ ਕਰ ਰਹੀਆਂ ਨੇ। ਸੋ ਬਹੁਤ ਸਾਡੇ ਲਈ ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੇ ਜਿਹੜੀ ਪੰਜਾਬ ਦੀਆਂ ਧੀਆਂ ਨੇ।